ਵਾਹਿਗੁਰੂ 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 ਤਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜੀ ਉਹ ਡਰਤ ਹੈ ਆਪਣਾ ਕੈਸੇ ਹੋ ਕਰੀ ਪੁਕਾਰ ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ ਰਹਾਉ ਅਨ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ दयाल तेरा नाम तरਾਂ ਸਾਧ ਕੁਰਬਾਨ ਐ ਜਾਉ ਰਹਾਉ ਸਰਬੰਸ ਸਾਚਾ ਏਕ ਹੈ ਦੂਜਾ ਨਹੀਂ ਕੋਈ ਤਾਂ ਕੀ ਸੇਵਾ ਸੁ ਕਰੀ ਜਾਂ ਕੋ ਨਦਰ ਕਰੇ ਤੁਧ ਬਾਜ ਪਿਆਰੇ ਕੇਵ ਰਹਾ ਸਾ ਵੜਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ ਦੂਜਾ ਨਹੀਂ ਕੋਈ ਜਿਸ ਆਗਿਆ ਪਿਆਰੇ ਜਾਏ ਕਹਾ ਰਹਾਉ ਸੇਵੀ ਸਾਹਿਬ ਆਪਣਾ ਅਵਰ ਨਾ ਜਾਂਚੋ ਕੋਈ ਨਾਨਕ ਤਾਂ ਕਾ ਦਾਸ ਐ ਬਿੰਦ ਬਿੰਦ ਚੁਖ ਚੁਖ ਹੋਏ ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁਖ ਚੁਖ ਹੋਏ ਰਹਾਉ ਤਨਾ ਸ੍ਰੀ ਮਹੱਲਾ ਪਹਿਲਾ ਹਮ ਆਦਮੀ ਹਾਂ ਇੱਕ ਦਮੀ ਮੋਹ ਲਤ ਮੋਹਤ ਨਾ ਜਾਣਾ ਨਾਨਕ ਬਿਨ ਵੈ ਤਿਸੈ ਸਰੀ ਵੋ ਜਾ ਕੇ ਜੀ ਪਰਾਣਾ ਅੰਦੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ ਰਹਾਉ ਸਾਸ ਮਾਸ ਸਭ ਜੀਉ ਤੁਮਾਰਾ ਤੂੰ ਮੈਂ ਖਰਾ ਪਿਆਰਾ ਨਾਨਕ ਚਾਹਿਰ ਏਵ ਕਹਤ ਹੈ ਸੱਚੇ ਪਰਵਦਗਾਰਾ ਜੇ ਤੂੰ ਕਿਸੈ ਨਾ ਦੇਹੀ ਮੇਰੇ ਸਹਬਾ ਕਿਆ ਕੋ ਕੱਢੈ ਗਹਿਣਾ ਨਾਨਕ ਬਿਨ ਵੈ ਸੋ ਕਿਛ ਪਾਈਐ ਪੁਰਬ ਲਿਖੇ ਕਾ ਲੈਣਾ ਨਾਮ ਖਸਮ ਕਾ ਚੇਤਨਾ ਕੀਆ ਕਪਟੀ ਕਪਟ ਕਮਾਣਾ ਜਮ ਦਵਾਰ ਜਾਂ ਪਕੜ ਚਲਾਇਆ ਤਾ ਚਲਦਾ ਪਛਤਾਣਾ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ ਪਾਲ ਰਹੇ ਹਮ ਰਹਿਣ ਨਾ ਪਾਇਆ ਜੀਵਤਿਆ ਮਰ ਰਹੀਐ ਤਨਾਸਰੀ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਕਿਉ ਸਿਮਰੀ ਸਿਵਰੀਆ ਨਹੀਂ ਜਾਈ ਤਪੈ ਹਿਆਉ ਜੀੜਾ ਬਿਲ ਲਾਈ ਸਿਰਜ ਸਵਾਰੇ ਸਾਚਾ ਸੋਏ ਤੇ ਸਵਿਸਰੇ ਐ ਚੰਗਾ ਕਿਉ ਹੋਏ ਹਕਮਤ ਹੁਕਮ ਨਾ ਪਾਇਆ ਜਾਏ ਕਿਉ ਕਰ ਸਾਜ ਮਿਲੋਂ ਮੇਰੀ ਮਾਈ ਰਹਾਉ ਵੱਖਰ ਨਾਮ ਦੇਖਣ ਕੋਈ ਜਾਏ ਨਾ ਕੋ ਚਾਖੇ ਨਾ ਕੋ ਖਾਏ ਲੋਕ ਪਤੀਣੇ ਨਾ ਪਤ ਹੋਏ ਤਾਂ ਪਤ ਰਹੇ ਰਾਖੇ ਜਾਂ ਸੋਏ ਜਹ ਦੇਖਾਂ ਤੈ ਰਹਾ ਸਮਾਈ ਤੁਧ ਬਿਨ ਦੂਜੀ ਨਾਹੀ ਜਾਏ ਜੇ ਕੋ ਕਰੇ ਕੀ ਤੈ ਕਿਆ ਹੋਏ ਜਿਸਨੋ ਬਖਸ਼ੇ ਸਾਚਾ ਸੋਏ ਹੁਣ ਉੱਠ ਚੱਲਣਾ ਮੁਹਤ ਕੇ ਤਾਲ ਕਿਆ ਮੂਹ ਦੇਸਾਂ ਗੁਣ ਨਹੀਂ ਨਾਲ ਜੈਸੀ ਨਦਰ ਕਰੇ ਤੈ ਸਾ ਹੋਏ ਵੇਣ ਨਦਰਿ ਨਾਨਕ ਨਹੀਂ ਕੋਏ ਤਨਾਸਰੀ ਮਹੱਲਾ ਪਹਿਲਾ ਨਦਰ ਕਰੇ ਤਾਂ ਸਿਮਰਿਆ ਜਾਏ ਆਤਮਾ ਦਰਵੈ ਰਹਿ ਲਿਵ ਲਾਏ ਆਤਮਾ ਪ੍ਰਾਤਮਾ ਏਕੋ ਕਰੈ ਅੰਤਰ ਕੀ ਦੁਬਦਾ ਅੰਤਰ ਮਰੈ ਗੁਰ ਪ੍ਰ사ਦੀ ਪਾਇਆ ਜਾਏ ਹਰਿ ਸਿਉ ਚਿਤ ਲਾਗੇ ਫਿਰ ਕਾਲ ਨਾ ਖਾਏ ਰਹਾਉ ਸੱਚ ਸਿਮਰਿਆ ਹੋਇ ਪ੍ਰਗਾਸ ਤਾਂ ਤੇ ਵਿਖਿਆ ਮਹਿ ਰਹੇ ਉਦਾਸ ਸਤਗੁਰ ਕੀ ਐਸੀ ਵਡਿਆਈ ਪੁੱਤਰ ਕਲਤਰ ਵਿੱਚੇ ਗਤ ਪਾਈ ਐਸੀ ਸੇਵਕ ਸੇਵਾ ਕਰੈ ਜਿਸ ਕਾ ਜੀਉ ਤਿਸ ਆਗੇ ਧਰੈ ਸਾਹਿਬ ਭਾਵੈ ਸੋ ਪਰਵਾਨ ਸੋ ਸੇਵਕ ਦਰਗਾਹ ਪਾਵੈ ਮਾਨ ਸਤਗੁਰ ਕੀ ਮੂਰਤ ਹਿਰਦੈ ਵਸਾਏ ਜੋ ਇੱਛੈ ਸੋ ਹੀ ਫਲ ਪਾਈ ਸਾਚਿਆ ਸਾਹਿਬ ਕਿਰਪਾ ਕਰੇ ਸੋ ਸੇਵਕ ਜਮ ਤੇ ਕੈ ਸਾ ਡਰੈ ਪੰਤ ਨਾਨਕ ਕਰੇ ਵਿਚਾਰ ਸਾਚੀ ਬਾਣੀ ਸਿਓ ਧਰੇ ਪਿਆਰ ਤਾਂ ਕੋ ਪਾਵੇ ਮੁਖ ਦਵਾਰ ਜਪ ਤਪ ਸਭ ਇਹੋ ਸ਼ਬਦ ਹੈ ਸਾਰ ਤਨਾਸਰੀ ਮਹੱਲਾ ਪਹਿਲਾ ਜੀਉ ਤਪ ਤੈ ਬਾਰੂ ਬਾਰ ਤਾਪ-ਤਾਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰਜਾਈ ਜਿਉ ਪੱਕਾ ਰੁਕੀ ਬਿਲ ਲਾਈ ਬਹੁਤਾ ਬੋਲਣ ਛਖਣ ਹੋਏ ਵਿਣ ਬੋਲੇ ਜਾੜ ਸਭ ਸੋਏ ਰਹਾਉ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਿਹਾ ਦਿੱਤੀ ਬੋਲੇ ਤਾਤ ਜਿਨ ਮਨ ਰਾਖਿਆ ਅਗਨੀ ਪਾਏ ਵਾਜੈ ਪਵਨ ਆਖੈ ਸਭ ਜਾਈ ਜੇਤਾ ਮੋਹ ਪ੍ਰੀਤ ਸੁਆਦ ਸਭਾ ਕਾਲਖ ਦਾਗਾ ਦਾਗ ਦਾਗ ਦੋਸ਼ ਮੋਹੇ ਚੱਲਿਆ ਨਾਹੀ ਦਰਗਾ ਬੈ ਸੁਣ ਨਾਹੀ ਜਾਈ ਕਰਮ ਮਿਲੈ ਆਖਣ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ਥਾਂ ਜੇ ਕੋ ਡੂਬੈ ਫਿਰ ਉਹ ਐਸਾਰ ਨਾਨਕ ਸਾਚਾ ਸਰਬਦਾਤਾਰ ਤਨਾਸਰੀ ਮਹੱਲਾ ਪਹਿਲਾ ਚੋਰ ਸਲਾਹੇ ਚੀਤ ਨਾ ਭੀਜੈ ਜੇ ਬਦੀ ਕਰੇ ਤਾਂ ਤਸੂ ਨਾ ਸੀਜੈ ਚੋਰ ਕੀ ਹਾਮਾ ਭਰੇ ਨਾ ਕੋਇ ਚੋਰ ਕੀ ਆ ਚੰਗਾ ਕਿਉ ਹੋਇ ਸੁਣ ਮਨ ਅੰਦੇ ਕੁੱਤੇ ਕੂੜਿਆਰ ਬਿਨ ਬੋਲੇ ਬੂਝਿਆ ਸਤਿਆਰ ਰਹਾਉ ਚੋਰ ਸਵਾਲਿਓ ਚੋਰ ਸਿਆਣਾ ਖੋਟੀ ਕਾਮੁਲ ਏਕ ਦੁਗਾਣਾ ਜੇ ਸਾਥ ਰਖੀਐ ਦੀਜੈ ਰਲਾਈ ਜਾਂ ਪਰਖੀਐ ਖੋਟਾ ਹੋਏ ਜਾਏ ਜੈਸਾ ਕਰੇ ਸੋ ਤੈਸਾ ਪਾਵੇ ਆਪ ਬੀਜ ਆਪੇ ਹੀ ਖਾਵੇ ਜੇ ਵਡਿਆਈਆ ਆਪੇ ਖਾਏ ਜੇ ਹੀ ਸੁਰਤ ਤਿਹ ਰਾਹੇ ਜਾਏ ਜੇ ਸੋ ਕੂੜੀਆਂ ਕੂੜ ਕਬਾੜ ਭਾਵੇਂ ਸਭ ਆਖੋ ਸੰਸਾਰ ਤੁਦ ਭਾਵੇਂ ਅੱਦੀ ਪਰਵਾਨ ਨਾਨਕ ਜਾਣੈ ਜਾਣ ਸੁਜਾਣ ਤਨਾਸਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਈਆਣਾ ਦਰਗਾਹਾ ਘੜੀਐ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਈ ਰਹਾਉ ਕਾਤੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵੈ ਜੀਆਂ ਘਾਏ ਜੋਗੀ ਜੁਗਤ ਨਾ ਜਾਣੈ ਅੰਦ ਤੀਨੇ ਉਜਾੜੇ ਕਾ ਬੰਦ ਸੋ ਜੋਗੀ ਜੋ ਜੁਗਤ ਪਛਾਣੈ ਗੁਰ ਪ੍ਰਸਾਦੀ ਏਕੋ ਜਾਣੈ ਕਾਜੀ ਸੋ ਜੋ ਉਲਟੀ ਕਰੈ ਗੁਰ ਪ੍ਰਸਾਦੀ ਜੀਵਤ ਮਰੈ ਸੋ ਬ੍ਰਾਹਮਣ ਜੋ ਬ੍ਰਹਮ ਭੀਚਾਰੈ ਆਪ ਤਰੈ ਸਗਲੇ ਕੁੱਲ ਤਾਰੈ ਦਾਨ ਸੰਬੰਧ ਸੋ ਹੀ ਦਿਲ ਧੋਐ ਮੁਸਲਮਾਨ ਸੋ ਹੀ ਮਲਖੋਐ ਪੜਿਆ ਬੂਝੈ ਸੋ ਪਰਵਾਣ ਜਿਸ ਸਿਰਦਰਗਾਹ ਕਾ ਨੀਚਾਨ ਤਨਾਸਰੀ ਮਹੱਲਾ ਪਹਿਲਾ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਕਾਲ ਨਹੀਂ ਜੋਗ ਨਹੀਂ ਨਾਹੀ ਸਤ ਕਾ ਢੱਬ ਥਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਏਹ ਜਗ ਕਲ ਮਹਾਰਾਮ ਨਾਮ ਸਾਰ ਅੱਖੀ ਤਾਮੀ ਤਹ ਨਾਕ ਪਕੜ ਹੈ ਠੱਗਣ ਕੋ ਸੰਸਾਰ ਰਹਾਉ ਆਂਟ ਸੇਤੀ ਨਾਕ ਪਕੜ ਹੈ ਸੂਜ ਤੇ ਤਿੰਨ ਲੋ ਮਗਰ ਪਾਚੈ ਕਛ ਨਾ ਸੂਜੈ ਇਹੋ ਪਦਮ ਅਲੋਹ ਖਤਰਿਆ ਤਾਂ ਧਰਮ ਛੋੜਿਆ ਮਲੇਸ਼ ਭਾਖਿਆ ਗਹੀ ਸ੍ਰੇਸ਼ਟ ਸਭ ਇਕ ਵਰਨ ਹੋਈ ਧਰਮ ਕੀ ਗਤ ਰਹੀ ਅਸ਼ਟ ਸਾਜ ਸਾਜ ਪ੍ਰਾਨ ਸੋਧਹਿ ਕਰਹਿ ਬੇਦ ਅਭਿਆਸ ਬਿਨ ਨਾਮ ਹਰ ਕੇ ਮੁਕਤ ਨਾਹੀ ਕਹ ਨਾਨਕ ਦਾਸ ਤਨਸਰੀ ਮਹਲ